ਨਜ਼ਰਾਂ ਝੁਕਾ ਕੇ ਖੜੀ ਇਹ ਲੜਕੀ ਕੋਈ ਮਾਮੂਲੀ ਲੜਕੀ ਨਹੀਂ ਹੈ, ਬਲਕਿ ਇੱਕ ਬਹੁਤ ਵੱਡੀ ਠੱਗ ਹੈ, ਜੋ ਕੁਝ ਸੈਕਿੰਡਾਂ ਵਿੱਚ facebook ਤੇ ਮੁੰਡਿਆਂ ਨਾਲ ਦੋਸਤੀ ਕਰਕੇ ਉਹਨਾਂ ਤੋਂ ਪੈਸੇ ਠੱਗ ਲੈਂਦੀ ਸੀ। ਰੂਪਨਗਰ ਪੁਲਿਸ ਵੱਲੋਂ ਵਿਸ਼ੇਸ਼ ਆਪਰੇਸ਼ਨ ਦੇ ਦੌਰਾਨ ਇਸ ਲੜਕੀ ਦੀ ਗ੍ਰਿਫਤਾਰੀ ਕੀਤੀ ਗਈ ਹੈ। ਰੂਪਨਗਰ ਜ਼ਿਲ੍ਹੇ ਦੇ ਥਾਣਾ ਨੰਗਲ ਅਧੀਨ ਪੈਂਦੇ ਪਿੰਡ ਡੱਬਖੇੜਾ ਦੀ 22 ਸਾਲਾ ਮੁਟਿਆਰ ਨੂੰ ਪੁਲਿਸ ਨੇ ਠੱਗੀ ਦੇ ਇਲਜ਼ਾਮ ਹੇਠ ਗ੍ਰਿਫਤਾਰ ਕੀਤਾ ਹੈ। ਇਸ ਸ਼ਾਤਰ ਮੁਟਿਆਰ ਦੀ ਪਛਾਣ ਪੱਲਵੀ ਉਰਫ ਮਿੱਠੀ ਦੇ ਵਜੋਂ ਹੋਈ ਹੈ। ਪੁਲਿਸ ਨੂੰ ਪਿੰਡ ਲੋਧੀ ਨੰਗਲ ਦੇ ਮਨਜੀਤ ਸਿੰਘ ਨੇ ਸ਼ਿਕਾਇਤ ਦਿੱਤੀ ਸੀ ਕਿ ਉਸ ਦੇ ਨਾਲ ਨੌਕਰੀ ਦਿਵਾਉਣ ਦੇ ਬਹਾਨੇ ਇਸ ਲੜਕੀ ਨੇ 50,000 ਦੀ ਠੱਗੀ ਮਾਰੀ ਹੈ।
ਇਹ facebook ਤੇ ਲੜਕਿਆਂ ਨਾਲ ਦੋਸਤੀ ਬਣਾਉਂਦੀ ਸੀ ਤੇ ਉਹਨਾਂ ਨੂੰ ਆਪਣੇ ਆਪ ਨੂੰ NRI ਦੱਸ ਕੇ ਉਹਨਾਂ ਨਾਲ ਫਰੈਂਡਸ਼ਿਪ ਕਰ ਲੈਂਦੀ ਸੀ। ਫਰੈਂਡਸ਼ਿਪ ਕਰਕੇ ਕਿਸੇ ਨੂੰ ਨੌਕਰੀ ਦਾ ਬਹਾਨਾ ਲਾ ਕੇ, ਕਿਸੇ ਨੂੰ ਬਾਹਰ ਜਾਣ ਦਾ ਬਹਾਨਾ ਲਾ ਕੇ, ਕਿਸੇ ਨੂੰ ਭਰੋਸੇ ਵਿੱਚ ਲੈ ਕੇ ਉਹਦੇ ਨਾਲ ਰਹਿ ਕੇ ਇਹਨੇ ਕਿਸੇ ਥਾਂ ਤੇ ਕਈ ਥਾਵਾਂ ਤੇ ਠੱਗੀ ਲਾਈ ਆ, ਕਈ ਥਾਵਾਂ ਤੇ ਚੋਰੀ ਵੀ ਕੀਤੀ ਆ ਉਹਨਾਂ ਦੇ ਘਰ ਦਾ ਸਮਾਨ ਵਗੈਰਾ। ਤੇ ਇੱਥੇ ਇਹ ਮਨਜੀਤ ਸਿੰਘ ਜਿਹੜਾ ਕਿ ਲੋਧੀ ਮਾਜਰੇ ਦਾ ਰਹਿਣ ਵਾਲਾ, ਇਸ ਲੜਕੇ ਨੂੰ ਇਹਨਾਂ ਨੇ facebook ਤੇ ਇਹਨੇ ਫਰੈਂਡਸ਼ਿਪ ਕੀਤੀ ਤੇ ਉਹਦੇ ਘਰ ਇਸ ਬਹਾਨੇ ਆ ਕੇ ਠਹਿਰ ਗਈ ਕਿ ਮੇਰੇ ਕੋਲੇ ਜਿਹੜੇ ਡਾਕੂਮੈਂਟ ਨੇ ਮੇਰੇ ਉਹ ਗੁੰਮ ਹੋ ਗਏ ਤੇ ਮੈਂ ਹੋਟਲ 'ਚ ਨਹੀਂ ਠਹਿਰ ਸਕਦੀ ਵਿਦਆਊਟ ਡਾਕੂਮੈਂਟ, ਤੇ ਇਸ ਕਰਕੇ ਮੈਨੂੰ ਉਹਦੇ ਘਰੇ ਰੱਖ ਲਓ। 2-4 ਦਿਨ ਬਾਅਦ ਉਹ ਉਹਨਾਂ ਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਬੇਟੇ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਵੀ ਮੈਂ ਤੁਹਾਡੇ ਬੇਟੇ ਨੂੰ ਨੌਕਰੀ ਲਵਾ ਦਿੰਦੀ ਹਾਂ, ਪੀਐਨ ਦੀ ਪੱਕੀ ਨੌਕਰੀ ਲਵਾ ਦਿੰਦੀ ਹਾਂ। ਉਹ ਵਿਚਾਰੇ ਝਾਂਸੇ 'ਚ ਆ ਕੇ ਤੇ ਉਹਨਾਂ ਕੋਲ 50,000 ਰੁਪਈਆ ਨੌਕਰੀ ਲਵਾਉਣ ਦਾ ਲੈ ਲਿਆ। ਤੇ ਇਹ ਜਿਹੜੇ ਇਸ ਦਰਮਿਆਨ ਉਹਨਾਂ ਦੇ ਘਰੇ ਰਹਿ ਕੇ ਉਹਨਾਂ ਦੇ ATM ਵੀ ਚੋਰੀ ਕਰ ਲਏ, ਉਹਨਾਂ ਦਾ ਇੱਕ ਉਹ ਮੁੰਡੇ ਦਾ ਆਧਾਰ ਕਾਰਡ ਤੇ 10,000 ਰੁਪਈਆ ਵੀ ਜਿਹੜਾ ਅਲੱਗ ਚੋਰੀ ਕਰ ਲਿਆ। ਉਹ ਚੋਰੀ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਫਿਰ ਜਿਹੜਾ ਉਹ ਜਿਹੜੀ ਆ ਸਾਡੇ ਕੋਲ ਇਤਲਾਹ ਪਹੁੰਚੀ ਤੇ ਉਸ ਨੂੰ ਅਸੀਂ ਫਿਰ ਮੁਖਬਰੀ ਦੇ ਆਧਾਰ ਤੇ ਉਹਤੇ ਕੇਸ ਰਜਿਸਟਰ ਕਰਕੇ ਉਹਨੂੰ ਅਰੈਸਟ ਕੀਤਾ।
ਮਿੱਠੀ ਨੇ ਪਿਛਲੇ ਸਾਲ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਦੇ ਘਰ ਨੌਕਰੀ ਵਜੋਂ ਵੀ ਕੰਮ ਕੀਤਾ ਸੀ ਅਤੇ ਮੌਕਾ ਪਾ ਕੇ ਉੱਥੇ ਸੋਨੇ ਦੀਆਂ ਚੂੜੀਆਂ ਅਤੇ ਚੇਨੀ, ਹੀਰਿਆਂ ਦਾ ਹਾਰ ਚੋਰੀ ਕਰਕੇ ਫਰਾਰ ਹੋ ਗਈ ਸੀ। ਇਸ ਤੋਂ ਇਲਾਵਾ ਉਸਨੇ ਇੱਕ ਦੁਕਾਨਦਾਰ ਤੋਂ ਪਰਸ ਘਰ ਭੁੱਲਣ ਦਾ ਲਾਰਾ ਲਾ ਕੇ 16,000 ਰੁਪਏ ਦਾ ਚੂਨਾ ਲਾਇਆ ਸੀ ਅਤੇ ਅੱਜਕੱਲ੍ਹ facebook ਰਾਹੀਂ ਲੋਕਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰਨ ਦਾ ਕੰਮ ਸ਼ੁਰੂ ਕੀਤਾ ਸੀ। ਖੁਦ ਨੂੰ ਕੈਨੇਡੀਅਨ ਨਾਗਰਿਕ ਹੋਣ ਦਾ ਦਾਅਵਾ ਕਰਕੇ ਇਹ ਲੜਕੀ ਲੋਕਾਂ ਤੋਂ ਲੱਖਾਂ ਰੁਪਏ ਠੱਗ ਚੁੱਕੀ ਹੈ।
ਸਰ, ਮੈਂ ਕਿਸੇ ਨੂੰ ਪੈਸੇ ਦਵਾਏ ਸੀ ਆਪਣੀ ਰਿਸਪੋਂਸੀਬਿਲਿਟੀ 'ਤੇ, ਅਤੇ ਜਿਨ੍ਹਾਂ ਨੂੰ ਪੈਸੇ ਦਵਾਏ ਸੀ ਉਹ ਵੀ ਮੁੱਕਰ ਗਏ ਸੀ ਅਤੇ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਉਹਨਾਂ ਨੇ ਮੇਰੀ ਰਿਸਪੋਂਸੀਬਿਲਿਟੀ 'ਤੇ ਦਿੱਤੇ ਸੀ ਅਤੇ ਉਹਨਾਂ ਨੇ ਮੈਨੂੰ ਬਲੇਮ ਕੀਤਾ ਹੈ ਸਰ।
ਹੂੰ। ਨਹੀਂ ਤੇ ਤੁਸੀਂ facebook ID ਦੇ ਜ਼ਰੀਏ ਹੀ ਮਿਲਦੇ ਸੀ ਲੋਕਾਂ ਨੂੰ, ਕਿੱਦਾਂ?
ਨਹੀਂ ਨਹੀਂ ਸਰ, ਉਹ ਮੇਰੇ ਫਰੈਂਡ ਸੀ, ਭਾਅ ਜੀ ਸੀ, ਉਹਨਾਂ ਦੇ ਅੱਗੇ ਸਿਸਟਰ ਸੀ ਜਿਨ੍ਹਾਂ ਨੂੰ ਮੈਂ ਪੈਸੇ ਦਵਾਏ ਸੀ।
ਹੂੰ।
ਹੂੰ ਹੂੰ ਨਹੀਂ ਤੇ facebook ਦੇ ਜ਼ਰੀਏ ਨਹੀਂ ਕਿਸੇ ਨਾਲ ਮਿਲੇ?
ਨਹੀਂ ਜੀ।
ਤੇ ਤੁਹਾਡਾ ਵਿਆਹ ਕਿੱਥੇ ਹੋਇਆ ਸੀਗਾ?
ਅੱਛਾ।
ਕਰਤਾਰਪੁਰ ਹੋਇਆ ਸੀ।
ਹੈ?
ਕਰਤਾਰ।
ਕਰਤਾਰਪੁਰ।
ਹਾਂਜੀ।
ਤੇ ਹੁਣ ਕੀ ਹੈ, ਕਿੱਥੇ ਹੈ ਉੱਥੇ ਤੁਹਾਡੇ ਹਸਬੰਡ, ਕਿੰਨੇ ਬੱਚੇ ਤੁਹਾਡੇ?
ਬੇਟਾ ਇੱਕ ਬੇਟਾ ਹੈ।
ਹੈ? ਉਹ ਹੁਣ ਉਹ ਤੁਹਾਡੇ ਨਾਲ ਹੀ ਰਹਿੰਦੇ?
ਨਹੀਂ ਜੀ।
ਕਿਉਂ?
ਇੱਕ ਹੋਰ ਵੀ ਵਿਆਹ ਕਰਾਏ ਕਿੰਨੇ?
ਨਹੀਂ ਜੀ।
ਕੀਰਤਪੁਰ ਜਿਹੜਾ ਕਰਾਇਆ ਉਹ ਕਿਹੜਾ?
ਡਾਈਵੋਰਸ ਹੋ ਗਿਆ ਸੀ ਉਹਦਾ।
ਅੱਛਾ, ਕੀਰਤਪੁਰ ਤੇ ਕਰਤਾਰਪੁਰ ਦੋ ਜਗ੍ਹਾ ਕਰਾਇਆ?
ਨਹੀਂ, ਕਰਤਾਰਪੁਰ ਹੀ ਕਰਾਏ ਸੀ, ਉਹ ਕੀਰਤਪੁਰ ਰਹਿੰਦੇ ਸੀ ਪਹਿਲਾਂ।
ਅੱਛਾ। ਤੇ ਜਿਹੜੇ ਤੁਸੀਂ ਜਿਹੜੇ ਹੈਗੇ ਆ, ਗਹਿਣੇ ਚੋਰੀ ਕੀਤੇ, ਕੱਪੜਿਆਂ ਦੀ ਚੋਰੀ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ?
ਸਰ, ਮੈਂ ਕੋਈ ਗਹਿਣਾ ਔਰ ਕੋਈ ਕੱਪੜੇ ਚੋਰੀ ਨਹੀਂ ਕੀਤੇ।
ਦੱਸ ਦਈਏ, ਫੜੀ ਗਈ ਲੜਕੀ ਤਲਾਕਸ਼ੁਦਾ ਹੈ, ਉਸ ਦਾ ਪੁੱਤਰ ਸਾਬਕਾ ਪਤੀ ਦੇ ਕੋਲ ਰਹਿੰਦਾ ਹੈ। ਇਸ ਮਗਰੋਂ ਉਹ ਹੋਰ 2-3 ਵਿਆਹ ਕਰਵਾ ਚੁੱਕੀ ਹੈ ਅਤੇ ਪਰਿਵਾਰ ਨੇ ਵੀ ਉਸ ਨੂੰ ਬੇਦਖਲ ਕੀਤਾ ਹੋਇਆ। ਪੁਲਿਸ ਮੁਤਾਬਕ ਸ਼ੁਰੂਆਤੀ ਪੁੱਛਗਿੱਛ ਵਿੱਚ 5 ਵਾਰਦਾਤਾਂ ਕਬੂਲ ਕੀਤੀਆਂ ਨੇ ਤੇ ਹੋਰ ਵੀ ਖੁਲਾਸੇ ਹੋ ਸਕਦੇ ਨੇ। ਰੂਪਨਗਰ ਤੋਂ ਸੁਰਜੀਤ ਗਾਂਧੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।